ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, MANI PLUMBER ਦਾ ਬਲੌਗ ਦੇਖਣ ਵਾਲਿਆਂ ਨੂੰ। ਤੇ ਬਈ ਅੱਜ ਆਪਾਂ ਵੀਡੀਓ ਦੀ ਸ਼ੁਰੂਆਤ ਥੋੜ੍ਹੀ ਜਿਹੀ ਲੇਟ ਹੋ ਗਏ ਤੇ ਥੋੜ੍ਹੇ ਜਿਹੇ ਘਰੇਲੂ ਕੰਮਕਾਰ ਤੇ ਉਹ ਨਿਬੇੜ ਕੇ ਆਏ ਆ ਤੇ ਟਾਈਮ ਹੋ ਗਿਆ ਬਾਈ 12:30 ਵਜੇ ਦਾ। ਤੇ ਤਰੀਕ ਤੁਹਾਨੂੰ ਦੱਸ ਦਈਏ ਅੱਜ ਹੈਗੀ ਹੈ 24 ਤਰੀਕ, ਦਿਨ ਐਤਵਾਰ 2025। ਤੇ ਅੱਜ ਆਪਾਂ ਕਿਹੜੀ ਜਗ੍ਹਾ ਕੰਮ ਸ਼ੁਰੂ ਕਰਨਾ ਹੈ, ਕੱਲ੍ਹ ਤੁਹਾਨੂੰ ਦੱਸਿਆ ਤਾਂ ਵੀਡੀਓ ਵਿੱਚ, ਚਿਰਾਗ ਹੋਮ 'ਚ ਆਪਾਂ ਨੇ ਕੰਮ ਸ਼ੁਰੂ ਕਰਨਾ ਤਾਂ ਬਾਈ ਕੋਠੀ ਦਾ। ਕੱਲ੍ਹ ਸਾਤੇ ਆ ਨਹੀਂ ਤਾਂ ਹੋਇਆ। ਕੱਲ੍ਹ ਦੀ ਵੀਡੀਓ ਤੁਹਾਨੂੰ ਦਿਖਾਇਆ ਤਾਂ ਆਪਾਂ ਨੇ ਮੋਟਰਾਂ ਦੀ ਫਿਟਿੰਗ ਕਰਨੇ ਬਾਰੇ ਦੱਸਿਆ ਤਾਂ ਤੇ ਸਮਰਸੀਬਲ ਦੀ ਨਾਲ ਪਾਈਪ ਜੋੜੀ ਤੀ। ਉੱਥੇ ਕੋਠੀ ਵਿੱਚ ਬਾਈ ਕਿਸੇ ਹੋਰ ਪਲੰਬਰ ਨੇ ਮਤਲਬ ਪਹਿਲਾਂ ਫਿਟਿੰਗ ਕਰੀ ਵੀ ਤੀ, ਕੰਮ ਕਾਰ ਸਾਰਾ ਕਰਿਆ ਵਾ ਤਾ ਤੇ ਉਹਦੇ ਬਾਰੇ ਆਪਾਂ ਨੌਲੇਜ ਹੈ ਨਹੀਂ ਤੀ ਵੀ ਕਿਹੜਾ ਪੁਆਇੰਟ ਕਿਹੜਾ ਕਿੱਥੇ ਛੱਡਿਆ ਹੋਇਆ। ਤੇ ਆਪਾਂ ਪੁੱਛ ਗਿੱਲ ਕਰਕੇ ਬਾਈ ਸਾਰੇ ਕਨੈਕਸ਼ਨ ਜੋੜੇ ਤੇ, ਤੇ ਖੈਰ ਚਲੋ ਮੋਟਰ ਫਿੱਟ ਹੋ ਗਈ ਤੀ ਆਪਣੀ, ਉਹਦੇ ਬਾਰੇ ਨੌਲੇਜ ਦੇਈ ਤੀ। ਤੇ ਬਾਈ ਅੱਜ ਆਪਾਂ ਚਿਰਾਗ ਹੋਮ, ਇਹ ਸੰਨੀ ਇਨਕਲੇਵ ਵਿੱਚ ਪੈਂਦਾ, 123 ਸੈਕਟਰ 'ਚ ਪੈਂਦਾ ਇਹ। ਇੱਥੇ ਆਪਾਂ ਦੋ ਕੋਠੀਆਂ ਦਾ ਕੰਮ ਤੁਹਾਨੂੰ ਪਹਿਲਾਂ ਦਿਖਾਇਆ ਤਾ, ਉਹਦੀ ਲੈਂਟਰ ਪਾਇਆ ਤਾ। ਲੈਂਟਰ ਦੀ ਖੈਰ ਆਪਾਂ ਵੀਡੀਓ ਨਹੀਂ ਬਣਾਈ ਤੇ ਉਹ ਲੇਟ ਹੋ ਗਏ ਤੇ ਪੈਪ ਪੂਪ ਖੜ੍ਹੇ ਕਰੇ ਤੇ ਫਸਟ ਫਲੋਰ ਦੇ, ਤੇ ਗਰਾਊਂਡ ਫਲੋਰ ਦਾ ਲੈਂਟਰ ਪਿਆ ਹੋਇਆ ਤਾ। ਗਰਾਊਂਡ ਫਲੋਰ ਦਾ ਲੈਂਟਰ ਖੁੱਲ੍ਹ ਗਿਆ ਤੇ ਉਹਦੀ ਅੱਜ ਫਿਟਿੰਗ ਕਰਨ ਵਾਸਤੇ ਆਏ ਹੋਏ ਆ। ਤੇ ਬਾਈ ਆਹ ਇਹ ਆਪਣਾ ਕੋਠੀਆਂ ਦੋ, ਤੇ ਉੱਪਰ ਦਾ ਲੈਂਟਰ ਦੀ ਤਿਆਰੀ ਚੱਲੀ ਜਾਂਦੀ ਹੈ ਇਹਦੇ ਵਿੱਚ, ਤੇ ਨੀਚੇ ਦੀ ਆਪਾਂ ਫਿਟਿੰਗ ਕਰਨ ਵਾਸਤੇ ਆਏ ਹੋਏ ਆ। ਤੇ ਬਾਈ ਵੀਡੀਓ ਨੂੰ ਐਂਡ ਤੱਕ ਦੇਖਣ ਦੇ ਲਈ ਆਪਣਾ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। MANI PLUMBER ਦਾ ਸਫਰਨਾਮਾ ਆਪਣਾ ਚੈਨਲ ਦਾ ਨਾਮ ਹੈ, ਤੇ ਫੇਰ ਆਪਣਾ ਫੇਸਬੁੱਕ 'ਤੇ, ਆਪਣਾ ਇੰਸਟਾਗ੍ਰਾਮ 'ਤੇ ਬਾਈ ਫੋਲੋ ਜ਼ਰੂਰ ਕਰਨਾ ਸਾਨੂੰ। ਤੇ ਬਾਈ ਆ ਜਾਓ ਫਿਰ ਦੇਖਦੇ ਹਾਂ ਅੰਦਰ ਦੀ ਕਿਆ ਗੱਲਬਾਤ ਹੈ। ਇੱਕ ਪਾਸੇ ਆਪਣੇ ਬਿਜਲੀ ਵਾਲੇ ਇਲੈਕਟ੍ਰੀਸ਼ੀਅਨ ਵੀਰ ਲੱਗੇ ਹੋਏ ਆ, ਤੇ ਇੱਧਰ ਵਾਲੀ ਕੋਠੀ 'ਚ ਆਪਾਂ ਸ਼ੁਰੂ ਕਰਿਆ ਹਜੇ ਅੱਜ ਚੀਰੀਆਂ ਦਾ ਕੰਮ। ਤੇ ਬਾਈ ਤੁਹਾਨੂੰ ਅੰਦਰ ਦੀ ਸਾਰੀ ਜਾਣਕਾਰੀ ਦਊਂਗੇ। ਜਿੰਨੇ ਵੀ ਮੇਰੇ ਵੀਰ ਆਪਣੇ ਚੈਨਲ ਨਾਲ ਨਵੇਂ ਪਲੰਬਰ ਜੁੜੇ ਆ ਤਾਂ ਉਹ ਉਹਨਾਂ ਨੂੰ ਬੇਨਤੀ ਹੈ ਬਈ ਉਹ ਖਾਸ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੇਂ। ਇਹਦੇ ਵਿੱਚ ਬਾਈ ਤੁਹਾਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਪੂਰੀ ਜਾਣਕਾਰੀ ਦਿੰਦੇ ਆਪਾਂ, ਕਿੱਦਾਂ ਮਤਲਬ ਲੈਂਟਰ ਦੀ ਪ੍ਰੋਵੀਜ਼ਨਾਂ ਪਾਉਣੀ ਹੈ, ਕਿੱਦਾਂ ਕੋਠੀ ਦੇ ਪਾਈਪ ਖੜ੍ਹੇ ਕਰਨੇ ਆ ਤੇ ਕਿੱਦਾਂ ਫਿਟਿੰਗ ਕਰਨੀ ਹੈ। ਤੇ ਆ ਜਾਓ ਬਾਈ ਫਿਰ ਅੱਗੇ ਦੇਖਦੇ ਹਾਂ। ਬਈ ਇਹ ਆਪਣਾ ਨਾਲ ਮੁੰਡਾ ਕੰਮ ਕਰਨੇ ਵਾਲਾ ਏ। ਹਾਂ ਬਾਬੂ, ਕਰਨਾ ਗੱਲਬਾਤ ਕੁਛ? ਸਤਿ ਸ਼੍ਰੀ ਅਕਾਲ ਤਾਂ ਕਹਿ ਦੇ ਕਰ ਕਵੀ।
कर देंगे।
ਠੀਕ ਆ ਬਾਈ, ਇਹ ਮੁੰਡਾ ਕਟਰ ਫੇਰ ਅੱਜ, ਉਹਦੇ ਕਰਕੇ ਥੋੜ੍ਹਾ ਜਿਹਾ ਲਿਬੜਿਆ ਸੰਗੀ ਜਾਂਦਾ ਏ। ਚਲੋ ਖੈਰ ਕੋਈ ਨਹੀਂ। ਤੇ ਬਾਈ ਜਿੰਨੇ ਵੀ ਮੇਰੇ ਵੀਰ ਆਪਣਾ ਪਲੰਬਰ ਦਾ ਨਵਾਂ ਕੰਮ ਸਿੱਖਣਾ ਚਾਹੁੰਦੇ ਆ, ਜਾਂ ਕੋਈ ਮਤਲਬ ਕਿ ਵਿਹਲਾ ਏ ਮੁੰਡਾ, ਉਹ ਕਹਿੰਦਾ ਵੀ ਮੈਂ ਪਲੰਬਰ ਦਾ ਕੰਮ ਸਿੱਖਣਾ ਏ, ਪਲੰਬਰ ਦੇ ਕੰਮ ਬਾਰੇ ਬਾਈ ਤੁਹਾਨੂੰ ਆਪਾਂ ਨੌਲੇਜ ਦੇ ਦਿੰਦੇ ਹਾਂ।
ਪਲੰਬਰ ਦੇ ਕੰਮ ਵਿੱਚ ਬਾਈ ਮਤਲਬ ਸਾਰੇ ਕੰਮ ਆ ਜਾਂਦੇ ਆ ਆਪਣੇ, ਮਤਲਬ ਹੈਲਪਰ ਦਾ ਵੀ, ਮਤਲਬ ਹੈ ਪੱਟ ਪਟਾਈ ਦਾ ਵੀ ਕੰਮ ਤੁਹਾਨੂੰ ਪਤਾ ਹੀ ਹੈ ਨਾ, ਪਿਛਲੀ ਵੀਡੀਓ ਦਿਖਾਉਂਦੇ ਆਪਾਂ। ਪੱਟ ਪਟਾਈ ਵੀ ਕਰਨਾ ਪੈਂਦਾ ਹੈ, ਕਈ ਵਾਰੀ ਮਿਸਤਰੀ ਬਣਨਾ ਪੈਂਦਾ, ਹੈਲਪਰ ਵੀ ਬਣਨਾ ਪੈਂਦਾ। ਇਹ ਸਾਰੇ ਮਤਲਬ ਮਿਲ ਜੁਲ ਕੇ ਕੰਮ ਸਿੱਖਣੇ ਚਾਹੀਦੇ, ਬੰਦੇ ਨੂੰ ਕਰਨਾ ਪੈਂਦਾ ਹੈ ਮਤਲਬ ਆਪਣੇ ਪਲੰਬਰ ਦੇ ਕੰਮ ਵਿੱਚ। ਇਹ ਨਹੀਂ ਹੈ ਵੀ ਕੋਈ ਕਹੂਗਾ ਜੀ ਮੇਰਾ ਤਾਂ ਕੱਪੜੇ ਖਰਾਬ ਹੋ ਰਹੇ ਆ ਜੀ, ਮੈਂ ਨਹੀਂ ਇਹ ਕੰਮ ਕਰਨਾ ਪੱਟ ਪਟਈਏ ਦਾ, ਜਾਂ ਮੈਂ ਫਿਟਿੰਗ ਕਰਨੀ ਹੈ ਇਕੱਲੀ, ਝੀਰੀਆਂ ਨਹੀਂ ਮੈਂ ਮਾਰੂੰਗਾ। ਨਹੀਂ ਬਾਈ, ਫਿਰ ਉਹ ਬੰਦਾ ਕਦੇ ਕੰਮ ਨਹੀਂ ਸਿੱਖੂਗਾ। ਅਤੇ ਇਹ ਕੰਮਾਂ ਵਿੱਚ ਬਈ ਸਾਰਾ ਇਹ ਕੰਮ ਕਰਨੇ ਪੈਂਦੇ ਆ। ਅਤੇ ਜਿੱਦਾਂ ਹੁਣ ਝੀਰੀਆਂ ਝਾੜਨੀਆਂ ਅਤੇ ਫਿਟਿੰਗ ਕਰਨੀ ਆ, ਸਾਰੇ ਕੰਮ ਜੇ ਬੰਦਾ ਆਪਣੇ ਹੱਥ ਨਾਲ ਕਰੂਗਾ ਤਾਂ ਬੰਦੇ ਨੂੰ ਜਾਣਕਾਰੀ ਮਿਲੂਗੀ। ਕੋਠੀ ਦੇ ਵਿੱਚ ਐਂਟਰ ਸਾਰ ਹੁੰਦੇ ਬਾਈ ਆਪਾਂ ਨੇ ਪੌੜੀ ਦੇ ਥੱਲੇ ਮੋਟਰ ਦੇ ਪੁਆਇੰਟ ਛੱਡਣੇ ਆ ਅਤੇ ਇੱਧਰੋਂ ਪਾਣੀ ਦਾ ਕਨੈਕਸ਼ਨ ਲੈ ਕੇ ਸਿੱਧਾ ਪੌੜੀ ਦੇ ਥੱਲੇ ਜਾਊਗਾ ਅਤੇ ਉੱਪਰ ਚੜ੍ਹਾਉਣੀ ਹੈ ਸਪਲਾਈ ਟੈਂਕੀ ਵਾਸਤੇ, ਭਰਨੇ ਵਾਸਤੇ। ਅਤੇ ਇੱਥੇ ਪਾਣੀ ਦੀ ਦਿੱਕਤ ਕਰਕੇ ਟੈਂਕ ਬਣਿਆ ਹੋਇਆ ਥੱਲੇ ਪਾਣੀ ਦਾ। ਅਤੇ ਇੱਥੇ ਬਾਊਂਡਰੀ ਹੋਊਗੀ ਬਾਈ, ਉਹਦੇ ਵਿੱਚ ਦੋ ਟੂਟੀਆਂ ਦੇਣੀਆਂ ਆਪਾਂ ਨੇ, ਉਹ ਖੈਰ ਆਪਾਂ ਐਂਡ ਬਾਅਦ 'ਚ ਦਿਖਾਉਂਗੇ। ਅਜੇ ਮਤਲਬ ਕਿ ਕੰਮ ਸ਼ੁਰੂ ਹੋਇਆ, ਅੱਜ ਪਹਿਲਾ ਦਿਨ ਆਪਣਾ ਫਿਟਿੰਗ ਦਾ। ਅਤੇ ਆਹ ਆਪਣੀ ਆ ਗਈ ਬਾਈ ਓਪਨ ਕਿਚਨ ਬਣੀ ਹੋਈ ਹੈ ਇੱਧਰ। ਅਤੇ ਓਪਨ ਕਿਚਨ ਵਿੱਚ ਆਪਣਾ ਝੀਰੀਆਂ ਦਾ ਕੰਮ ਚੱਲੀ ਆ, ਮਤਲਬ ਕਿ ਤਕਰੀਬਨ ਝੀਰੀਆਂ ਮੁੰਡੇ ਨਾਲ ਦੀ ਨਾਲ ਝਾੜਤੀਆਂ, ਆਪਾਂ ਥੋੜ੍ਹਾ ਜਿਹਾ ਲੇਟ ਹੋ ਗਏ ਤੇ ਅੱਜ। ਅਤੇ ਖੈਰ ਅੱਜ ਤਾਂ ਮੁੰਡਿਆਂ ਨੇ ਕਟਰ ਫੇਰਨਾ ਹੈ ਅਤੇ ਆਪਾਂ ਝਾੜੂਗੇ ਝੀਰੀਆਂ ਬਾਈ ਨਾਲ ਦੀ ਨਾਲ। ਆਹ ਕਿਚਨ ਦੀ ਝੀਰੀਆਂ ਵੱਜ ਗਈਆਂ, ਇਹਦੇ 'ਚ ਤੁਹਾਨੂੰ ਦੱਸ ਦਈਏ 45-20 ਦਾ ਸਿੰਕ ਆਪਾਂ ਲਾਉਣਾ ਅਤੇ ਉਹਦੇ 'ਚ ਮਿਕਸਚਰ ਲਾ ਸਕਦੇ ਹਾਂ ਜਾਂ ਆਪਾਂ ਟੂਟੀਆਂ ਦੇ ਸਕਦੇ ਹਾਂ, ਉਹ ਆਪਣੀ ਇੱਛਾ ਹੁੰਦੀ ਹੈ। ਅਤੇ ਇੱਧਰ RO ਦਾ ਪੁਆਇੰਟ ਛੱਡਤੇ ਅਤੇ ਉੱਪਰ ਗੀਜ਼ਰ ਆਪਣਾ ਦੇਣਾ ਸਾਹਮਣੇ। ਅਤੇ ਬਾਈ ਟੂ ਬੈੱਡਰੂਮ ਨੀਚੇ ਬਣੇ ਆ, ਆਹ ਇੱਕ ਬੈੱਡਰੂਮ ਇੱਧਰ ਹੋ ਗਿਆ ਅਤੇ ਇੱਧਰ ਹੋ ਗਿਆ ਇੱਕ ਬੈੱਡਰੂਮ, ਅਤੇ ਦੋਨਾਂ ਨਾਲ ਅਟੈਚ ਬਾਥਰੂਮ ਬਣੇ ਹੋਏ ਆ। ਆਜੋ ਤੁਹਾਨੂੰ ਪਹਿਲਾਂ ਇੱਧਰ ਵਾਲਾ ਦਿਖਾਉਂਦੇ ਆ। ਆਹ ਬੈੱਡਰੂਮ ਹੋ ਗਿਆ ਬਾਈ, ਇਹ ਕੋਰਨਰ ਵਾਲੀ ਕੋਠੀ ਹੈ ਅਤੇ ਇਸ ਕਰਕੇ ਇੱਧਰ ਨੂੰ ਆਪਣੇ ਟਾਕੀਆਂ ਕੱਢੀਆਂ ਹੋਈਆਂ ਇਹਨਾਂ ਨੇ। ਅਤੇ ਆਹ ਪਿੱਛੇ ਛੋਟਾ ਜਿਹਾ ਵਿਹੜਾ ਛੱਡਿਆ ਬਾਈ, ਇਹ 'ਚ ਵੀ ਪੁਆਇੰਟ ਛੱਡਣੇ ਆਪਾਂ ਨੇ। ਅਤੇ ਇੱਕ ਬਾਥਰੂਮ ਆਹ ਹੋ ਗਿਆ ਬਾਈ, ਇਹਦੇ ਵਿੱਚ ਝੀਰੀਆਂ ਦਾ ਕੰਮ, ਜਿਹਦੇ 'ਚ ਕਟਰ ਵੱਜਣਾ, ਫਿਰ ਝੀਰੀਆਂ ਝਾੜੂਗਾ, ਤੁਹਾਨੂੰ ਦਿਖਾਉਂਗੇ ਪੂਰਾ ਕਿੱਦਾਂ ਵੱਜਣੀਆਂ ਝੀਰੀਆਂ। ਅਤੇ ਇੱਕ ਬਾਥਰੂਮ ਉੱਧਰ ਬਣਿਆ ਹੋਇਆ, ਆਹ ਕਮਰੇ ਦੇ ਨਾਲ ਅਟੈਚ ਬਾਥਰੂਮ ਹੈ। ਅਤੇ ਬਾਈ ਆਹ 2 BHK flat ਬਣ ਗਿਆ। ਇਹ ਫਲੈਟ ਕਹਿ ਲਓ ਚਾਹੇ ਕੋਠੀ ਕਹਿ ਲਓ, ਮਤਲਬ ਕਿ ਅੱਧੀ ਮੰਜ਼ਿਲ ਉੱਪਰ ਬਣਨੀ ਇਹਦੇ। ਅਤੇ ਬਾਈ ਉੱਪਰ ਪੌੜੀਆਂ ਹੈ, ਉੱਪਰ ਇਹਦੇ ਉੱਪਰ ਲੈਂਟਰ ਦੀ ਤਿਆਰੀ ਚੱਲੀ ਜਾ ਰਹੀ ਹੈ ਕੋਠੀ ਦੀ। ਅਤੇ ਅੱਜ ਖੈਰ ਆਪਣੀਆਂ ਝੀਰੀਆਂ ਹੀ ਵੱਜਣੀਆਂ, ਝੀਰੀਆਂ ਤੋਂ ਪਹਿਲਾਂ ਕਟਰ ਮਾਰੂਗਾ ਮੁੰਡਾ, ਕਟਰ ਆਪਾਂ ਨਾਲ ਦੀ ਨਾਲ ਝੀਰੀਆਂ ਝਾੜੂਗੇ। ਅਤੇ ਬਣੇ ਰਹੋ ਬਾਈ ਵੀਡੀਓ ਦੇ ਨਾਲ ਐਂਡ ਤੱਕ।
ਤੇ ਲਾਈਕ, ਸ਼ੇਅਰ, ਸਬਸਕ੍ਰਾਈਬ ਬਾਈ ਜ਼ਰੂਰ ਕਰਨਾ ਏ। ਤੇ ਬਾਈ ਕਾਰਨਰ ਪਾਸੇ ਤੁਹਾਨੂੰ ਦਿਖਾ ਦਿੰਨੇ ਆ, ਕਾਰਨਰ ਤੇ ਬਣੀ ਹੋਈ ਹੈ ਕੋਠੀ ਇਹ। ਇੱਧਰ ਨੂੰ ਵੀ ਸਾਰੀਆਂ ਨਵੀਆਂ ਕੋਠੀਆਂ ਬਣ ਰਹੀਆਂ ਏ। ਚਿਰਾਗ ਹੋਮ ਦਾ ਏਰੀਆ ਇਹ, ਖਰੜ ਵਿੱਚ ਪੈਂਦਾ, ਸੰਨੀ ਇਨਕਲੇਵ। ਤੇ ਬਾਈ ਆਹ ਇੱਧਰ ਬਾਹਰਲਾ ਪਾਸਾ ਕੋਠੀ ਦਾ, ਉੱਪਰ ਦੀ ਸ਼ਟਰਿੰਗ ਚੱਲੀ ਜਾਂਦੀ ਹੈ। ਤੇ ਕਾਰਨਰ ਵਿੱਚ ਆ ਕੋਠੀ, ਨਾਲ ਗਲੀ ਲੱਗਦੀ ਇੱਧਰ। ਚੱਲੀ ਜਾਂਦਾ ਕੰਮ ਕੋਠੀਆਂ ਦਾ। ਸਾਰੇ ਪਲਾਟ ਨੀਵੇਂ ਆ ਇੱਧਰ, ਡੂੰਘੇ ਆ, ਭਰਤ ਪੈਣਾ ਇੰਨਾ ਇੰਨਾ ਸਾਰੀਆਂ 'ਚ। ਆਹ ਏ ਬਾਈ, ਨਿਊਆਂ ਭਰਨੇ ਦਾ ਕੰਮ ਚੱਲੀ ਜਾਂਦਾ ਏ। ਤੇ ਬਾਈ ਇੱਧਰ ਮੁੰਡੇ ਆਪਣੇ ਇਲੈਕਟ੍ਰੀਸ਼ਨ ਲੱਗੇ ਹੋਏ ਆ, ਤੇ ਉਹ ਵੀਰ ਕਹਿੰਦੇ ਜੀ ਆਪਾਂ ਨਵਾਂ ਕਟਰ ਲੈ ਕੇ ਆਏ ਆ। ਤੇ ਅੱਜ ਤੁਹਾਨੂੰ ਦਿਖਾਉਂਦੇ ਆ ਬਾਈ ਨਵਾਂ ਕਟਰ ਕਿੱਦਾਂ ਦਾ ਏ। ਆਹ ਪਿਆ ਬਾਈ ਬਾਈਆਂ ਦਾ ਕਟਰ, ਡਬਲ ਝੀਰੀ ਮਾਰਦਾ ਬਾਈ ਦੋਨੇ ਪਾਸੇ। ਇਹ ਦੋ ਬਲੇਡ ਪੈਂਦੇ ਇਹ 'ਚ, 6 ਇੰਚੀ ਮੇਰੇ ਖਿਆਲ ਨਾਲ, ਪਤਾ ਨਹੀਂ 5 ਇੰਚੀ ਹੈ, 5 ਇੰਚੀ ਹੈ ਬਾਈ। ਤੇ ਬਾਈ ਆਹ ਜਿਹੜਾ ਗਰਦੇ ਵਾਲਾ ਪੈਪ ਇੱਧਰ ਅਲੱਗ ਲਾ ਸਕਦੇ ਆਪਾਂ। ਜਿੱਦਾਂ ਮੇਰੇ ਵੀਰ ਕਟਰ ਮਾਰਦੇ ਆ, ਇਹ ਆਪਣੇ ਆਪਣੇ ਮੂੰਹ ਤੇ ਗਰਦਾ ਘੱਟ ਪੈਂਦਾ ਏ, ਤਾਂ ਇਸ ਬਾਈ ਸਾਈਡ ਤੇ ਹੀ ਕੱਢੀ ਜਾਂਦਾ ਗਰਦਾ। ਇਹਦੇ 'ਚ ਦੋ ਵਾਰੀ ਝੀਰੀ ਫੇਰਨੇ ਦੀ ਲੋੜ ਨਹੀਂ ਹੈ, ਇੱਕ ਵਾਰੀ 'ਚ ਦੋ ਪਾਸੇ ਕੱਟ ਵੱਜ ਜਾਣੇ ਬਲੇਡ, ਡਬਲ ਬਲੇਡ ਪਾਇਆ ਹੋਇਆ ਇਹਦੇ 'ਚ। ਇਹ ਹੋਰ ਨਾਲ ਬਾਈ ਮੋਟਰ ਬੜੀ ਆ, ਇਹ ਆਪਣੀ ਆਮ ਮੋਟਰ ਨਾਲੋਂ ਇਹ ਬੜੀ ਆ। ਐਂ ਗੱਲਬਾਤ ਇਹਦੇ ਬਾਰੇ। ਗਿਆਨੀ, ਮੋਟਰ ਨਵੀਂ ਲਿਆਏ ਆ ਕਟਰ?
ਕੱਦੀ ਆ ਯਾਰ।
ਹਾਂ, ਕਿੰਨੇ ਕੁ ਦੀ ਆ ਜਾਂਦੀ ਇਹ?
ਪਤਾ ਨਹੀਂ ਯਾਰ, ਉਸਤਾਦ ਲਿਆਇਆ ਤਾ।
ਹੋਰ ਪਿੰਡ ਕਿਹੜਾ ਤੇਰਾ?
ਪਿੰਡ ਰੁੜਕੀ ਖਾਮ।
ਰੁੜਕੀ?
ਖਾਮ।
ਠੀਕ ਹੈ, ਠੀਕ ਹੈ। ਕਿੰਨਾ ਕੁ ਪਹੁੰਚਾ? ਹਿਲਟੀ ਵੀ ਲਿਆਏ ਮੈਂ ਅੱਜ? ਠੀਕ ਹੈ ਬਾਈ, ਠੀਕ ਹੈ। ਨਾਲ ਦੀ ਨਾਲ ਪੈਪ ਪਾਈ ਜਾਂਦੇ ਹੈ।
ਹੋਰ ਕਿਆ। ਨਾਲ ਦੀ ਨਾਲ ਕੰਮ ਚੱਲਣ ਡਿਆ ਆਪਣਾ।
ਚਲੋ ਬਾਈ, ਕਰ ਲਓ ਕੰਮ ਫਿਰ, ਅਸੀਂ ਕੱਲ੍ਹ ਨੂੰ ਕਰਦੇ ਹਾਂ ਇੱਧਰ। ਤੇ ਬਾਈ ਆਹ ਆਪਣੇ ਵਾਲੇ ਚੋਪਰ ਦਾ ਕਟਰ ਹੈ, ਇਹ ਛੋਟਾ ਹੀ ਕਟਰ ਹੈ, ਇਹ 'ਚ ਸਿੰਗਲ ਬਲੇਡ ਪੈਂਦਾ ਏ। ਤੇ ਬਲੇਡ ਬਾਈ ਕਹਿੰਦਾ ਖੁੰਡਾ ਹੋ ਗਿਆ, ਤੇ ਉਸਤਾਦ ਜੀ ਹਮਕੋ ਬਲੇਡ ਲਿਆ ਕੇ ਦੇ ਦਿਓ। ਮੈਂ ਚਲੋ ਬਲੇਡ ਆਪਾਂ ਉਸਤਾਦ ਕੰਪਨੀ ਦਾ ਬਲੇਡ ਲੈ ਕੇ ਆਏ ਹਾਂ। 5 ਇੰਚ ਬਲੇਡ ਪਾ ਰਹੇ ਹਾਂ ਆਪਾਂ ਇਹ 'ਚ। ਤੇ ਆਪਣੇ ਕੋਲ ਕਿਹੜੀ ਕੰਪਨੀ ਦਾ ਕਟਰ ਹੈ? ਇਹ ਬਾਈ ਹੈਗਾ ਈਸਟਮੈਨ ਦਾ ਕਟਰ ਆਪਣੇ ਕੋਲ। ਚੱਕ ਦੇ ਬਾਈ ਫਿਰ ਕੰਮ ਨੂੰ, ਠੀਕ ਆ ਬਾਬੂ। ਕਟਰ ਦਾ ਬਲੇਡ ਚੇਂਜ ਕਰ ਦੇ ਬਾਈ ਬਾਬੂ, ਨਵਾਂ ਪਾ ਦੇ ਇਹਦੇ ਵਿੱਚ ਉਸਤਾਦ ਕੰਪਨੀ ਦਾ। ਘਸ ਗਿਆ ਨਹੀਂ ਸਾਰਾ ਹੀ ਬਲੇਡ?
ਹਾਂ।
ਕਿਹਾ ਮੈਂ ਬਾਬੂ ਨੂੰ, ਮੈਂ ਕਿਹਾ ਬਲੇਡ ਲਿਆ ਕੇ ਦੇ ਦਿਓ ਇੱਕ।
फिर क्या कह रहे हैं?
ਸ਼ਾਮ ਨੂੰ ਦੇਖਦੇ ਹਾਂ, ਦੁਕਾਨਾਂ ਬੰਦ ਹੋ ਗਈਆਂ ਨਾ, ਅੱਜ ਐਤਵਾਰ ਹੈ।
ਦੱਸ ਵੀ ਦੋ कि नट भाई सीधा नहीं खुलता है, उल्टा खुलता है।
ਝੀਰੀਆਂ ਆਪਣੀਆਂ ਕੰਪਲੀਟ ਹੋ ਗਈਆਂ। ਲਾਈਟ ਆ ਗਈ? ਹਾਂ, ਲਾਈਟ ਭੱਜੀ ਵੀ ਤੀ ਬਾਈ, ਤੇ ਫੋਨ ਦੀ ਲਾਈਟ ਮਾਰ ਕੇ ਝੀਰੀਆਂ ਮਾਰੀਆਂ। ਤੇ ਅੱਜ ਪੂਰਾ ਹੀ ਦਿਨ ਲੱਗ ਗਿਆ। ਪਹਿਲਾਂ ਕਟਰ ਫੇਰਿਆ ਬਾਬੂ ਨੇ, ਤੇ ਕਟਰ ਫੇਰਨੇ ਤੇ ਬਾਅਦ ਬਾਈ ਹਿਲਟੀ ਨਾਲ ਝੀਰੀਆਂ ਝਾੜੀਆਂ। ਇੱਟ ਅੱਜ ਇੱਧਰ ਵੀ ਪੱਕੀ ਟੱਕਰੀ ਸਾਨੂੰ, ਤਾਂ ਕਰਕੇ ਅੱਜ ਥੋੜਾ ਛਾਣੀ ਘੱਟ ਚੱਲਿਆ। ਹਿਲਟੀ ਨਾਲ ਵੀ ਬਾਈ ਝੀਰੀਆਂ ਝਾੜੀਆਂ। ਵਿਹੜੇ ਦੀਆਂ ਕੰਪਲੀਟ ਹੋ ਗਈਆਂ ਪਿੱਛੇ, ਤੇ ਆ ਦੂਜਾ ਬਾਥਰੂਮ ਵੀ ਕੰਪਲੀਟ ਹੋ ਗਿਆ ਅੱਜ ਬਾਈ। ਚਲੋ ਐਂ ਵੀ ਦਿਨ ਪੂਰਾ ਲੱਗ ਗਿਆ ਤੇ ਝੀਰੀਆਂ ਅੱਜ ਸਾਡੀਆਂ ਕੰਪਲੀਟ ਹੋ ਗਈਆਂ ਸਾਰੀਆਂ ਹੀ। ਤੇ ਰਸੋਈ ਦੀ ਵੀ ਝੀਰੀਆਂ ਆਪਣੀਆਂ ਕੰਪਲੀਟ ਹੋ ਗਈਆਂ ਨਾ? ਠੀਕ ਹੈ ਬਾਈ, ਸਾਰੀਆਂ ਝੀਰੀਆਂ ਕੰਪਲੀਟ ਹੋ ਗਈਆਂ ਬਾਈ ਰਸੋਈ ਦੀਆਂ ਵੀ। ਫਰਸ਼ ਵਾਸਤੇ ਚੜ੍ਹਾਤੀ ਉੱਪਰ ਲਾਈਨ ਆਪਾਂ ਰਸੋਈ ਮਨ ਚੜ੍ਹਾਈ ਹੈ, ਰਸੋਈ 'ਚ ਚੜ੍ਹਾਈ ਆਪਾਂ ਫਰਸ਼ ਦੀ ਲਾਈਨ। ਠੀਕ ਆ ਬਾਈ, ਠੀਕ ਹੈ। ਤੇ ਬਾਈ ਅੱਜ ਆਪਾਂ ਝੀਰੀਆਂ ਕਰਤੀਆਂ ਕੰਪਲੀਟ ਸਾਰੀਆਂ, ਤੇ ਬਣੇ ਰਹੋ ਤੁਸੀਂ ਕੱਲ੍ਹ ਦੀ ਵੀਡੀਓ ਦੇ ਨਾਲ। ਕੱਲ੍ਹ ਦੇਖਦੇ ਹਾਂ ਜੇ ਆਪਾਂ ਸਮਾਨ ਆਪਾਂ ਲੈ ਆਏ ਤਾਂ ਫਿਟਿੰਗ ਸ਼ੁਰੂ ਹੋ ਜਾਊਗੀ, ਤੇ ਫਿਟਿੰਗ ਸ਼ੁਰੂ ਜਿੱਦਾਂ ਵੀ ਕਰਦੇ ਹਾਂ ਆਪਾਂ ਤੁਹਾਡੇ ਨਾਲ ਸਾਰੀ ਗੱਲਬਾਤ ਸ਼ੇਅਰ ਸਾਂਝੀ ਕਰੂੰਗੇ। ਤੇ ਉਹਦੇ ਵਿੱਚ ਕਿਆ ਲਾਉਣਾ, ਡਿਵਾਈਡਰ ਲਾਉਣੇ ਜਾਂ ਸਿੰਪਲ ਟੂਟੇ ਲਾਉਣੇ, ਸਾਰੀ ਗੱਲਬਾਤ ਤੁਹਾਡੇ ਨਾਲ ਕੱਲ੍ਹ ਸਾਂਝੀ ਕਰੂੰਗੇ। ਜੇ ਮਤਲਬ ਕਿ ਆਪਣਾ ਸਮਾਨ ਆ ਗਿਆ ਬਾਈ ਤਾਂ ਸਵੇਰੇ ਫਿਟਿੰਗ ਚਾਲੂ ਕਰ ਦੂੰਗੇ, ਨਹੀਂ ਫਿਰ ਨਾਲ ਵਾਲੀ ਕੋਠੀ 'ਚ ਵੀ ਆਪਾਂ ਕਟਰ ਮਾਰ ਕੇ ਚੀਰੀਆਂ ਦਾ ਕੰਮ ਚੱਲੂਗਾ ਕੱਲ੍ਹ ਨੂੰ ਵੀ। ਤੇ ਬਾਈ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਤੇ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਵੀਡੀਓ ਨੂੰ। ਤੇ ਇਸੇ ਨਾਲ ਬਾਈ ਵੀਡੀਓ ਦੀ ਸਮਾਪਤੀ ਕਰਦੇ ਹਾਂ। ਧੰਨਵਾਦ ਅੱਜ ਦੀ ਵੀਡੀਓ ਦਾ।